ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਲੋਕ ਆਪਣੇ ਨਾ ਇੰਡੀਆ ਦੇ ਆ, ਜਿਹੜੇ ਪੰਜਾਬ ਦੇ ਆਗੇ, ਉਹ ਨਾ ਸਿਸਟਮ ਨੂੰ ਬਾਹਲਾ ਭੰਡਦੇ ਆ, ਹਨਾ, ਵੀ ਜਿਹੜਾ ਇੰਡੀਆ ਦਾ ਸਿਸਟਮ ਹੈ, ਪੰਜਾਬ ਦੀ ਸਰਕਾਰ ਆ, ਉਹ ਕੰਮ ਨਹੀਂ ਕਰਦੀ ਜਾਂ ਐਂ ਨਹੀਂ ਕਰਦੀ, ਸਾਡੇ ਤਾਂ ਹੀ ਅਸੀਂ ਬੱਚੇ ਆਪਦੇ ਬਾਹਰ ਭੇਜ ਰਹੇ ਹਨ, ਵੀ ਸੋ ਕਾਲਡ ਨਾ ਇੱਕ ਤਰ੍ਹਾਂ ਦਾ ਨਾ ਵਿਚਾਰਾਪਣ ਜਿਹਾ ਬਾਹਲਾ ਵਾੜਿਆ ਜਾਂਦਾ ਲੋਕਾਂ ਦੇ ਵਿੱਚ, ਅਸੀਂ ਵਿਚਾਰੇ ਆਂਗੇ, ਸਾਡੇ ਨਾਲ ਮਾੜਾ ਹੁੰਦਾ। ਪਹਿਲੀ ਗੱਲ ਤਾਂ ਇੱਕ ਗੱਲ ਬਈ ਲੋਕ ਕਰ ਲੈਣ, ਜਿਹੜੇ ਵੀ ਲੋਕ ਇਸ ਸਥਿਤੀ ਦੇ ਵਿੱਚ ਹੈਗੇ ਨੇ, ਉਸ ਸਥਿਤੀ ਦੇ ਲਾਇਕ ਲੋਕ ਆਪ ਹੀ ਨੇ। ਕਿਉਂਕਿ ਜਦੋਂ ਕੋਈ ਵੀ ਸਰਕਾਰ ਤੁਹਾਨੂੰ ਕੁੱਟਦੀ ਆ ਜਾਂ ਤੁਹਾਡੇ ਵਿਰੁੱਧ ਕੋਈ ਨੀਤੀ ਲੈ ਕੇ ਆਉਂਦੀ ਹੈਗੀ, ਉਹ ਤਾਂ ਤੁਸੀਂ ਕਿਹਾ ਵੀ ਮਰ ਮਾਰੇ ਗਏ, ਪੱਟੇ ਗਏ, ਉਹ ਤਾਂ ਤੁਸੀਂ ਪੂਰਾ ਰੌਲਾ ਪਾਉਂਦੇ ਹੋ, ਹੈ ਨਾ। ਜਦੋਂ ਕਿ ਸਰਕਾਰ, ਹੈ ਨਾ, ਵੋਟਾਂ ਆ ਜਾਂਦੀਆਂ ਨੇ, ਫਿਰ ਤੁਸੀਂ ਅੱ ਅੱਡੋ ਅੱਡ ਪਾਰਟੀਆਂ ਦੇ ਵਿੱਚ ਜਾ ਕੇ ਰਲ ਜਾਂਦੇ ਹੋ। ਸਰਕਾਰ ਦਾ ਨਹੀਂ ਕੋਈ ਦੋਸ਼ ਹੈਗਾ, ਸਰਕਾਰ ਤਾਂ ਜਿਹੜੀ ਜਿਹੜੀਆਂ ਉਹਨੇ ਨੀਤੀਆਂ ਲੈ ਕੇ ਆਉਣੀਆਂ ਨੇ, ਉਹ ਉਹ ਆਊਗੀ ਆਊਗੀ, ਪਰ ਸਰਕਾਰ ਨੀਤੀਆਂ ਵਾਸਤੇ ਹੀ ਬਣੀ ਹੁੰਦੀ ਆ। ਪਰ ਲੋਕਾਂ ਲੋਕ ਪਰ ਜਿਹੜੇ ਛਿੱਤਰ ਖਾਣ ਦੇ ਇੰਨੇ ਕੁ ਲਾਇਕ ਹੋ ਚੁੱਕੇ ਨੇ, ਉਹ ਜੇਕਰ ਵੋਟਾਂ ਵੇਲੇ ਉਵੇਂ ਦੀ ਉਵੇਂ ਹੀ ਆ ਕੇ ਸਰਕਾਰ ਦੇ, ਫਿਰ ਸਰਕਾਰ ਦੀਆਂ ਤੁਹਾਨੂੰ ਚੰਗੇ ਕੰਮ ਦਿਸਣ ਲੱਗ ਜਾਣਗੇ, ਜਦੋਂ ਵਿਰੋਧ 'ਚ ਹੁੰਦੇ ਫਿਰ ਸਰਕਾਰ ਦੀ ਬੁਰਾਈ ਕਰੀ ਜਾਂਦੇ। ਜਾਂ ਤਾਂ ਸਰਕਾਰ ਨੂੰ ਟੋਟਲੀ ਸਰਕਾਰ ਮੂਹਰੇ ਆਪਦੇ ਆਪ ਨੂੰ ਸਰੈਂਡਰ ਕਰ ਦਿਓ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਾਂ ਫਿਰ ਚੀਕਾਂ ਨਾ ਮਾਰਿਆ ਕਰੋ। ਧੰਨਵਾਦ।